ਅੱਖਾਂ ਦੇ ਸਾਹਮਣੇ ਐਨ ਟੌਪ ਦੀਆਂ ਪੱਕੀਆਂ ਕੋਠੀਆਂ ਢਹਿ ਢੇਰੀ ਹੋ ਗਈਆਂ ਤੇ ਘਰ ਦੇ ਪਰਿਵਾਰਕ ਮੈਂਬਰ ਸਿਰਫ ਲੱਕ ਤੇ ਹੱਥ ਧਰ ਕੇ ਖੜ ਕੇ ਦੇਖਦੇ ਰਹਿ ਗਏ। ਦੱਸ ਦਈਏ ਕਿ ਸੂਬੇ ਦੇ ਵਿੱਚੋਂ ਨਸ਼ਿਆਂ ਦੇ ਖਾਤਮੇ ਲਈ ਸ਼ੁਰੂ ਕੀਤੇ ਯੁੱਧ ਨਸ਼ਿਆਂ ਵਿਰੁੱਧ ਤਹਿਤ ਨਸ਼ਾ ਤਸਕਰਾਂ ਤੇ ਆਪਣੀ ਸਖਤ ਕਾਰਵਾਈ ਜਾਰੀ ਰੱਖਦਿਆਂ ਮੋਗਾ ਪੁਲਿਸ ਨੇ ਜ਼ਿਲ੍ਹਾ ਪ੍ਰਸ਼ਾਸਨ ਦੇ ਸਹਿਯੋਗ ਦੇ ਨਾਲ ਮੋਗਾ ਦੇ ਪਿੰਡ ਦੌਲੇਵਾਲਾ ਦੇ ਵਿੱਚ ਬਦਨਾਮ ਨਸ਼ਾ ਤਸਕਰਾਂ ਦੇ 4 ਗੈਰ ਕਾਨੂੰਨੀ ਤੌਰ ਤੇ ਬਣੇ ਘਰਾਂ ਨੂੰ ਢਹਿ ਢੇਰੀ ਕਰ ਦਿੱਤਾ ਗਿਆ। ਇਹ ਕਾਰਵਾਈ Senior Superintendent of Police Moga Ajay Gandhi ਦੀ ਨਿਗਰਾਨੀ ਹੇਠ ਅਮਲ ਦੇ ਵਿੱਚ ਲਿਆਂਦੀ ਗਈ ਹੈ। ਉੱਥੇ ਹੀ ਢਾਏ ਗਏ ਘਰ ਤੋਂ ਬਾਅਦ ਪਰਿਵਾਰਕ ਮੈਂਬਰਾਂ ਦਾ ਬਿਆਨ ਸਾਹਮਣੇ ਆਇਆ ਕਿ ਅਸੀਂ ਕਿਸੇ ਤਰੀਕੇ ਦਾ ਕੋਈ ਨਸ਼ਾ ਨਹੀਂ ਵੇਚਿਆ ਤੇ ਨਾ ਹੀ ਨਸ਼ਾ ਵੇਚ ਕੇ ਇਹ ਪ੍ਰਾਪਰਟੀਆਂ ਬਣਾਈਆਂ ਨੇ।
ਸਾਨੂੰ ਆਂਹਦੇ ਨੇ ਤੁਸੀਂ ਨਸ਼ਾ ਸੀ ਨਹੀਂ ਵੇਚਿਆ, ਨਸ਼ਾ ਕੋਈ ਵੀ ਚਿੱਟਾ ਸੀ ਨਹੀਂ ਵੇਚਿਆ, ਕੋਈ ਨਸ਼ਾ ਨਹੀਂ। ਮੇਰੀ ਕੁੜੀ 7 ਸਾਲ ਹੋ ਗਏ ਨੇ ਬਾਹਰ ਕੈਨੇਡਾ 'ਚ ਬੈਠੀ, ਉਹਨੇ ਮੈਨੂੰ ਪੈਸਾ ਪਾਇਆ, ਮੈਂ ਘਰ ਬਣਾਇਆ, ਮੇਰਾ ਘਰ ਅੱਜ ਢਹਿ ਗਿਆ। ਹਾਂ, ਕੀ ਕਹਿੰਦੇ ਨੇ ਇਹ ਆਨੇ ਤੁਸੀਂ ਸਰਕਾਰੀ ਵੀ ਤੁਸੀਂ ਚਿੱਟੇ ਜੋ ਘਰ ਬਣਾਏ ਨੇ।
ਕਾਰਨ ਕੀ ਢਾਉਣ ਦਾ ਇਹਨਾਂ ਦਾ, ਕੀ ਕਹਿੰਦੇ ਕੀ ਹੈ?
ਅਸੀਂ ਚਿੱਟੇ ਜੋ ਨਹੀਂ, ਅਸੀਂ ਸਹੁੰ ਦਿੰਦੇ ਹਾਂ ਬੱਚਿਆਂ ਦੀ ਜੇ ਅਸੀਂ ਚਿੱਟਾ ਵੇਚਿਆ ਹੋਵੇ। ਅਸੀਂ ਕੋਈ ਚਿੱਟਾ ਨਹੀਂ ਵੇਚਿਆ। ਸਾਡੀ ਕੁੜੀ ਬਾਹਰ ਨੂੰ ਗਈ ਏ, ਸਾਡੀ ਚੱਕੀ ਸੀ, ਉਹ ਅਸੀਂ ਆਟਾ ਪੀਂਹਦੇ ਰਹੇ ਹਾਂ ਚੱਕੀ ਦੇ, ਬਾਪੂ ਤੋਂ ਆਟਾ ਪੀਂਹਦਾ ਰਿਹਾ। ਕੋਈ ਅਸੀਂ ਮਾੜਾ ਕੰਮ ਨਹੀਂ ਕੀਤਾ।
ਪਹਿਲਾਂ ਹੀ ਮਾਮਲੇ ਦਰਜ ਕੀਤੇ ਗਏ ਇਹਨਾਂ ਪੁਲਿਸ ਵੱਲੋਂ।
ਇਹ ਹੁਣ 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 ਕੀਤੇ ਨੇ, ਹੁਣ ਆਪਾਂ ਰਿੱਟ ਲਾਈ।
ਕਿੰਨੇ ਮਾਮਲੇ ਦਰਜ?
ਉੱਥੇ ਹੀ ਐਸਐਸਪੀ ਅਜੇ ਗਾਂਧੀ ਨੇ ਨਸ਼ਾ ਤਸਕਰਾਂ ਨੂੰ ਆਪਣੀਆਂ ਗੈਰ ਕਾਨੂੰਨੀ ਗਤੀਵਿਧੀਆਂ ਬੰਦ ਕਰਨ ਜਾਂ ਇਸੇ ਤਰ੍ਹਾਂ ਦੀਆਂ ਕਾਰਵਾਈਆਂ ਦਾ ਸਾਹਮਣਾ ਕਰਨ ਲਈ ਤਿਆਰ ਰਹਿਣ ਦੀ ਚੇਤਾਵਨੀ ਦਿੱਤੀ ਹੈ।
ਵਾਲਾ ਵਿਖੇ ਆਏ ਹਾਂ, ਜਿੱਥੇ ਡੀਡੀਪੀਓ ਮੋਗਾ ਵੱਲੋਂ ਜਿਹੜੀ ਇਲੀਗਲ ਐਨਕਰੋਚਮੈਂਟ ਹੈਗੀ ਉਹਦੇ ਅਗੇਂਸਟ ਡਰਾਈਵ ਚਲਾਈ ਗਈ ਹੈ। ਉਹਦੇ ਤਹਿਤ ਹੀ ਅਸੀਂ ਜਿਹੜੇ ਲੋੜੀਂਦੇ ਸੁਰੱਖਿਆ ਪ੍ਰਬੰਧ ਹੈਗੇ ਉਹ ਕੀਤੇ ਗਏ ਨੇ। ਐਡਿਕੁਏਟ ਪੁਲਿਸ ਫੋਰਸ ਅਸੀਂ ਡਿਪਲੋਏ ਕੀਤੀ ਗਈ ਹੈ, ਨਾਲ ਸਾਡੇ ਡਿਊਟੀ ਮੈਜਿਸਟ੍ਰੇਟ ਤੇ ਬੀਡੀਪੀਓ ਸਾਹਿਬ ਵੀ ਹੈਗੇ। ਤੇ ਇਹਦੇ ਵਿੱਚ ਟੋਟਲ 4 ਘਰ ਜਿਹੜੇ ਨੇ ਉਹ ਇਹਨਾਂ ਦੇ ਵੱਲੋਂ ਆਇਡੈਂਟੀਫਾਈ ਕੀਤੇ ਗਏ ਨੇ ਜਿਨ੍ਹਾਂ ਨੇ ਇਲੀਗਲ ਐਨਕਰੋਚਮੈਂਟ ਕੀਤੀ ਗਈ ਹੈ। ਉਹਨਾਂ ਦੇ ਅਗੇਂਸਟ ਜਿਹੜੀ ਕਾਰਵਾਈ ਹੈ ਉਹ ਹੁਣ ਸਾਡੀ ਜਾਰੀ ਹੈ। ਅਸੀਂ ਐਡਿਕੁਏਟ ਅਰੇਂਜਮੈਂਟ ਵੀ ਕੀਤੇ ਹੈ। ਇਹਨਾਂ ਚਾਰਾਂ ਦੇ ਬਾਰੇ ਮੈਂ ਤੁਹਾਨੂੰ ਦੱਸਣਾ ਚਾਹਾਂਗਾ, ਜਦੋਂ ਅਸੀਂ ਰਿਕਾਰਡ ਚੈੱਕ ਕੀਤਾ ਮੌਕੇ ਤੇ, ਇਹਨਾਂ ਦੇ ਅਗੇਂਸਟ ਜਿਹੜਾ ਬੂਟਾ ਸਿੰਘ ਹੈ ਉਹਦੇ ਅਗੇਂਸਟ 7 FIR register ਹੈਗੀ, ਜਿਹੜਾ ਹੁਣ ਜੇਲ੍ਹ ਦੇ ਵਿੱਚ ਹੈ। ਪਰਮਜੀਤ ਸਿੰਘ ਉਰਫ ਪੰਮਾ, ਉਹ ਵੀ ਜੇਲ੍ਹ ਦੇ ਵਿੱਚ ਹੈ, ਉਹਦੇ ਖਿਲਾਫ ਟੋਟਲ 9 FIR register ਹੈਗੀਆਂ ਨੇ। ਤੇ ਇੱਕ ਲਖਵਿੰਦਰ ਸਿੰਘ ਉਰਫ ਕਾਕੂ ਹੈ, ਉਹ ਹੁਣ ਜ਼ਮਾਨਤ ਤੇ ਹੈ, ਉਹਦੇ ਖਿਲਾਫ ਟੋਟਲ 8 FIR register ਹੈਗੀਆਂ ਨੇ। ਇਹ ਸਾਰੀਆਂ FIR NDPS act ਤੇ ਵੱਖਰੀਆਂ ਵੱਖਰੀਆਂ ਧਾਰਾਵਾਂ ਦੇ ਤਹਿਤ ਦਰਜ ਨੇ ਤੇ ਇਹਦੇ ਤਹਿਤ ਜਿਹੜੀ ਕਾਰਵਾਈ ਹੈ ਉਹ ਸਾਰੀ ਜਾਰੀ ਹੈ ਜੀ। ਟੋਟਲ 4 ਘਰ ਇਹਨਾਂ ਦੇ ਵੱਲੋਂ ਆਇਡੈਂਟੀਫਾਈ ਕੀਤੇ ਗਏ ਨੇ ਜਿਨ੍ਹਾਂ ਦੇ ਅਗੇਂਸਟ ਆ ਕਾਰਵਾਈ ਜਿਹੜੀ ਹੈ BDPO ਤੇ DDPO ਸਾਹਿਬ ਵੱਲੋਂ ਕੀਤੀ ਜਾ ਰਹੀ ਹੈ। ਆ ਇਲੀਗਲ ਐਨਕਰੋਚਮੈਂਟ ਹੈ ਜੀ। ਲੀਗਲੀ ਜੇ ਅਸੀਂ ਇਹਨੂੰ ਕਹੀਏ ਤਾਂ this is completely illegal encroachment. ਇਹਨਾਂ ਨੂੰ ਜਿਹੜੀ ਬਾਕਾਇਦਾ ਜਿਹੜੀ ਪ੍ਰੋਸੀਡਿੰਗਸ ਹੈ, ਉਹ ਸਾਰੀ ਡੀਡੀਪੀਓ ਮੋਗਾ ਵੱਲੋਂ ਕੀਤੀ ਗਈ ਹੈ। ਪਰ ਜਦੋਂ ਅਸੀਂ ਰਿਕਾਰਡ ਚੈੱਕ ਕੀਤਾ ਤਾਂ ਆਹ ਗੱਲ ਸਾਹਮਣੇ ਆਈ ਹੈ ਕਿ ਇਹਨਾਂ ਦੇ ਅਗੇਂਸਟ ਐਨਡੀਪੀਐਸ ਐਕਟ ਦੇ ਤਹਿਤ ਵੱਖਰੇ ਵੱਖਰੇ ਮੁਕੱਦਮੇ ਦਰਜ ਨੇ। ਕਮਰਸ਼ੀਅਲ ਕੁਆਂਟੀਟੀ ਦੇ ਮੁਕੱਦਮੇ ਵੀ ਇਹਨਾਂ ਦੇ ਅਗੇਂਸਟ ਦਰਜ ਹੈਗੇ ਨੇ।
ਖੈਰ, ਦੱਸ ਦਈਏ ਕਿ ਲਗਾਤਾਰ ਦੇਖਿਆ ਜਾ ਰਿਹਾ ਹੈ ਕਿ ਨਸ਼ਾ ਤਸਕਰਾਂ ਦੇ ਖਿਲਾਫ ਵੱਡੀ ਕਾਰਵਾਈ ਕਰਦੇ ਹੋਏ ਉਹਨਾਂ ਦੇ ਘਰਾਂ ਨੂੰ ਢਹਿ ਢੇਰੀ ਕਰਦੇ ਹੋਏ ਚੇਤਾਵਨੀ ਦਿੱਤੀ ਜਾ ਰਹੀ ਹੈ ਕਿ ਜੇਕਰ ਉਹਨਾਂ ਨੇ ਅੱਗੇ ਤੋਂ ਸੁਧਾਰ ਨਾ ਕੀਤਾ ਤਾਂ ਉਹ ਫਿਰ ਸਖਤ ਕਾਰਵਾਈ ਦਾ ਸਾਹਮਣਾ ਕਰਨ ਵਾਸਤੇ ਤਿਆਰ ਰਹਿਣ। Haqeeqat TV ਪੰਜਾਬੀ ਲਈ ਮੋਗਾ ਤੋਂ ਮਨੀਸ਼ ਜਿੰਦਲ ਦੀ ਰਿਪੋਰਟ।